ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਆਦਮਖ਼ੋਰ, ਭਾਗ 20ਵਾਂ। ਹਨੇਰਾ ਤੇ ਚਾਨਣਾ ਪੱਖ। ਮਨੁੱਖੀ ਜੀਵਨ ਵਿੱਚ ਇਹ ਦੋਵੇਂ ਵਾਰੋ-ਵਾਰੀ ਆਉਂਦੇ ਤੇ ਆ ਕੇ ਚਲੇ ਜਾਂਦੇ ਨੇ ਤੇ ਸਾਡੇ ਜੀਵਨ ਦੀਆਂ ਰਾਤਾਂ ਬਰਾਬਰ ਰੰਗ ਵਟਾਂਦੀਆਂ ਰਹਿੰਦੀਆਂ ਨੇ। ਕਦੀ ਉਹਨਾਂ ਉੱਤੇ ਗਹਿਰੀ ਕਾਲੂ ਦਾ ਪੋਚਾ ਫਿਰ ਜਾਂਦਾ ਹੈ ਤੇ ਕਦੀ ਗੋਰੀ ਚਮਕੀਲੀ ਸਫੇਦੀ ਦਾ। ਜ਼ਿੰਦਗੀ ਸਾਡੀ ਟੁਰੀ ਜਾਂਦੀ ਹੈ ਇਹਨਾਂ ਦੋਹਾਂ ਕਾਲੇ ਤੇ ਚਿੱਟੇ ਪੱਖਾਂ ਵਿਚਾਲੇ। ਹਨੇਰੇ ਪੱਖ ਵੇਲੇ ਜੇ ਸਾਨੂੰ ਸਾਰੀ ਕਾਇਨਾਤ ਕਾਲੀ ਦਿਸਣ ਲੱਗ ਪੈਂਦੀ ਹੈ ਤਾਂ ਚਾਨਣੇ ਵਿੱਚ ਜਗਮਗਾਂਦੀ ਹੋਈ। ਪਰ ਵਾਸਤਵ ਵਿੱਚ ਦੁਨੀਆ ਚਾਨਣੀ ਹੈ ਕਿ ਹਨੇਰੀ, ਇਹ ਸਵਾਲ ਸ੍ਰਿਸ਼ਟੀ ਦੇ ਆਦਿ ਕਾਲ ਵਿੱਚ ਜਿਵੇਂ ਬੁਝਾਰਤ ਬਣਿਆ ਹੋਇਆ ਸੀ, ਤਿਵੇਂ ਹੀ ਅੰਤ ਕਾਲ ਤੀਕ ਬਣਿਆ ਰਹੇਗਾ। ਇੱਕ ਪਾਸੇ ਦੁਨੀਆ ਰੰਗੀਲੀ ਤੇ ਦੂਜੇ ਪਾਸੇ ਸਾਡੇ ਕੰਨਾਂ ਦੇ ਪਰਦਿਆਂ ਨਾਲ ਟਕਰਾਂਦੀ ਹੈ ਇਹ ਆਵਾਜ਼, ਇਹ ਸੰਸਾਰ ਦੁੱਖਾਂ ਦੀ ਖਾਣ, ਇਸ ਵਿੱਚ ਨਾ ਫਸ ਜਾਣਾ ਮਨ ਅਣਜਾਣ। ਪਰ ਅਚਾਨਕ ਹੀ ਕਦੀ ਜਦ ਕਿਸੇ ਵਿਸ਼ੇਸ਼ ਘਟਨਾ ਦੇ ਅਸਰ ਨਾਲ ਸਾਡੇ ਅੰਦਰ ਉਥਲ-ਪੁਥਲ ਮਚ ਜਾਣ ਕਰਕੇ ਸਾਡੀਆਂ ਅੰਦਰ ਦੀਆਂ ਕੋਈ ਬੰਦ ਅੱਖਾਂ ਉੱਘੜ ਆਉਂਦੀਆਂ ਨੇ ਤੇ ਜਦੋਂ ਅਸੀਂ ਬਾਹਰਲੀਆਂ ਅੱਖਾਂ ਬੰਦ ਕਰਕੇ ਅੰਦਰਲੀਆਂ ਨਾਲ ਤੱਕਣ ਲੱਗਦੇ ਹਾਂ, ਸਾਡੀ ਨਜ਼ਰ ਇਹਨਾਂ ਦੋਹਾਂ ਹਨੇਰੇ ਤੇ ਚਾਨਣੇ ਪੱਖਾਂ ਨੂੰ ਪਾਰ ਕਰਕੇ ਕਿਸੇ ਹੋਰ ਕੇਂਦਰ ਤੇ ਜਾ ਟਿਕਦੀ ਹੈ, ਜਿੱਥੇ ਇਹ ਦੋਵੇਂ ਹੀ ਪੱਖ ਸਾਨੂੰ ਮਾਇਆ ਜਾਲ ਜਾਂ ਭੁਲਾਵਾਂ ਜਿਹਾ ਜਾਪਣ ਲੱਗਦੇ ਹਨ। ਇਹੋ ਜਿਹੀ ਹੀ ਕਿਸੇ ਘਟਨਾ ਜਾਂ ਜ਼ਲਜ਼ਲੇ ਨੇ ਸ਼ਾਇਦ ਪ੍ਰਹਲਾਦ ਨੂੰ ਬਚਪਨ ਦੀ ਉਮਰੇ ਰੱਬ ਨਾਲ ਪ੍ਰੀਤ ਲਾਉਣ ਲਈ ਉਕਸਾਇਆ ਹੋਵੇਗਾ। ਬੁੱਧ ਨੂੰ ਤਾਜ ਤਖ਼ਤ ਛੱਡਣ ਲਈ ਮਜਬੂਰ ਕਰ ਦਿੱਤਾ ਹੋਵੇਗਾ। ਗੁਰੂ ਨਾਨਕ ਨੂੰ ਪੈਲੀ ਬੰਨੇ ਤੇ ਹੱਟੀ ਪੱਟੀ ਦਾ ਲਟਕਾਅ ਛੁਡਾ ਕੇ ਉਦਾਸੀ ਵੱਲ ਪ੍ਰੇਰਿਆ ਹੋਵੇਗਾ ਤੇ ਰਾਂਝੇ ਨੂੰ ਇਸ਼ਕ ਮਜਾਜੀ ਦੇ ਪੱਤਣਾਂ ਵੱਲ ਮੋੜਿਆ ਹੋਵੇਗਾ। ਸੁਲੋਚਨਾ ਦਾ ਅੰਦਰਲਾ ਇਸ ਵੇਲੇ ਸ਼ਾਇਦ ਕਿਸੇ ਇਹੋ ਜਿਹੇ ਹੀ ਜ਼ਲਜ਼ਲੇ ਜਾਂ ਘਟਨਾ ਦਾ ਅਸਰ ਮਹਿਸੂਸ ਕਰ ਰਿਹਾ ਸੀ। ਬੀਤੀ ਰਾਤ ਦੇ ਕੇਵਲ ਕੁਝ ਕੁ ਘੰਟਿਆਂ ਦੇ ਛੋਟੇ ਜਿਹੇ ਵਕਤ ਨੇ ਉਸ ਦੇ ਮਰਮ ਸਥਲ ਉੱਤੇ ਕੁਝ ਐਸੇ ਅੱਖਰ ਵਾਹ ਦਿੱਤੇ ਜਾਂ ਕੁਝ ਇਸ ਤਰ੍ਹਾਂ ਦਾ ਰੰਗ ਚਾੜ੍ਹ ਦਿੱਤਾ, ਜਿਸ ਦਾ ਫਲ ਰੂਪ ਉਸ ਦੀਆਂ ਬਾਹਰਲੀਆਂ ਅੱਖਾਂ ਮੀਟੀਆਂ ਜਾ ਰਹੀਆਂ ਤੇ ਅੰਦਰਲੇ ਦੀਦੇ ਖੁੱਲ੍ਹ ਰਹੇ ਸਨ। ਕੀ ਸੱਚਮੁੱਚ ਇਸ ਦੁਨੀਆ ਦਾ ਕੋਈ ਐਸਾ ਵਿਕਰਾਲ ਰੂਪ ਵੀ ਹੈ ਜਿਸ ਉੱਤੇ ਸਦੀਆਂ ਤੋਂ ਕਦੀ ਵੀ ਚੰਨ ਜਾਂ ਸੂਰਜ ਦੀ ਕਿਰਨ ਨਹੀਂ ਚਮਕੀ? ਕੀ ਉਸ ਦੁਨੀਆ ਦੇ ਵਾਸੀ ਠੀਕ ਹੀ ਪੇਟ ਤੇ ਪੱਥਰ ਬੰਨ੍ਹ ਕੇ ਸੌਂਦੇ ਨੇ? ਕੀ ਨਿਸ਼ਚੇ ਹੀ ਇਸ ਸੰਸਾਰ ਵਿੱਚ ਕੋਈ ਐਸੀ ਮੰਡੀ ਹੈ ਜਿੱਥੇ ਰੋਟੀ ਦੇ ਟੁਕੜੇ ਸਾਵੇਂ ਅਬਲਾ ਦੀ ਅਸਮਤ ਤੁਲਦੀ ਹੈ? ਕਿੰਨੀ ਹੀ ਘ੍ਰਿਣਤ ਕਿਉਂ ਨਾ ਹੋਵੇ ਉਹ ਦੁਨੀਆ, ਕਿੰਨੇ ਹੀ ਕੁਚੀਲ ਤੇ ਗਏ-ਗੁਜ਼ਰੇ ਕਿਉਂ ਨਾ ਹੋਣ ਉਸ ਦੁਨੀਆਂ ਦੇ ਵਾਸੀ, ਪਰ ਇੱਕ ਵਾਰੀ ਉਹ ਦੁਨੀਆਂ ਦੇਖਣ ਲਈ ਸੁਲੋਚਨਾ ਦਾ ਮਨ ਬੇਕਰਾਰ ਹੋ ਉੱਠਿਆ। ਸੋਚਦਿਆਂ-ਸੋਚਦਿਆਂ ਉਸ ਦੀਆਂ ਅਤੀਵ ਅੱਖਾਂ ਅੱਗੇ ਇੱਕ ਦੂਜਾ ਪੱਖ ਆ ਗਿਆ। ਇਨਸਾਨੀ ਲਹੂ ਪੀ-ਪੀ ਕੇ ਅਜਗਰ ਬਣੇ ਮਨੁੱਖੀ ਆਕਾਰ। ਉਸਨੂੰ ਸਮਰਤੱਖ ਨਜ਼ਰੀਂ ਆਉਣ ਲੱਗਦਾ, ਜਿਵੇਂ ਉਹ ਕਿਸੇ ਐਸੇ ਲੋਕ ਵਿੱਚ ਪਹੁੰਚੀ ਹੈ ਜਿੱਥੇ ਆਦਮੀ ਆਦਮੀ ਨੂੰ ਖਾ ਕੇ ਪਲਦਾ ਹੈ, ਜਿੱਥੇ ਭੱਠੀਆਂ ਵਿੱਚ ਮਨੁੱਖੀ ਲਹੂ ਤੋਂ ਸ਼ਰਾਬ ਤਿਆਰ ਹੁੰਦੀ ਹੈ, ਜਿੱਥੇ ਇਨਸਾਨ ਦੀ ਰਸੋਈ ਵਿੱਚ ਇਨਸਾਨ ਦਾ ਹੀ ਮਾਸ ਪੱਕਦਾ ਹੈ। ਇਹਨਾਂ ਬੀਭਤਸ ਦ੍ਰਿਸ਼ਾਂ ਨੂੰ ਵੇਖਦਿਆਂ-ਵੇਖਦਿਆਂ ਸੁਲੋਚਨਾ ਦਾ ਦਿਲ ਮਿਤਲਾਣ ਲੱਗ ਪਿਆ, ਜਿਵੇਂ ਉਸਨੂੰ ਕੈ ਆਉਣ ਵਾਲੀ ਹੋਵੇ। ਸੋਚਦਿਆਂ-ਸੋਚਦਿਆਂ ਪਤਾ ਨਹੀਂ ਕਿਹੜੇ ਵੇਲੇ ਉਸ ਦੇ ਖ਼ਿਆਲਾਂ ਦੀ ਤੰਦ ਇਸ ਪਾਸਿਓਂ ਟੁੱਟ ਕੇ ਕਿਸੇ ਹੋਰ ਪਾਸੇ ਜਾ ਜੁੜੀ। ਹੁਣ ਉਸ ਸਾਹਮਣੇ ਉਹ ਵਿਅਕਤੀ ਮੌਜੂਦ ਸੀ ਜਿਸ ਨੂੰ ਅੱਜ ਤੋਂ ਪਹਿਲਾਂ ਉਹ ਹਾਤਮ ਤਾਈ ਦਾ ਦਰਜਾ ਦਿੰਦੀ ਰਹੀ ਸੀ। ਵੱਡੇ ਸਰਦਾਰ ਜੀ, ਜਿਨ੍ਹਾਂ ਦੀ ਉਦਾਰਤਾ ਦਾ ਸਦਕਾ ਗਰੀਬੀ ਦੀ ਖੁੱਭਣ ਤੋਂ ਨਿਕਲ ਕੇ ਉਸਨੂੰ ਸੁੱਖ ਦਾ ਸਾਹ ਲੈਣਾ ਨਸੀਬ ਹੋਇਆ ਸੀ। ਸੁਲੋਚਨਾ ਦੇ ਕੰਨਾਂ ਵਿੱਚ ਇੱਕ ਵਾਰੀ ਫੇਰ ਉਹ ਸਾਰੀਆਂ ਗੱਲਾਂ ਗੂੰਜਣ ਲੱਗੀਆਂ, ਜਿਹੜੀਆਂ ਰਾਤੀਂ ਪ੍ਰਿਤਪਾਲ ਨੇ ਆਪਣੀ ਮਾਂ ਨਾਲ ਕੀਤੀਆਂ ਸਨ। ਉਸਨੂੰ ਜਾਪਿਆ ਜਿਵੇਂ ਉਹ ਹਰਨਾਕਸ਼ ਤੇ ਪ੍ਰਹਲਾਦ ਦੀ ਝਾਕੀ ਵੇਖ ਰਹੀ ਹੋਵੇ। ਅਮਰ ਕੌਰ ਨੇ ਉਸਨੂੰ ਰੋਟੀ ਖਾਣ ਲਈ ਕਿਹਾ, ਪਰ ਅੱਜ ਸੁਲੋਚਨਾ ਦਾ ਦਿਲ ਨਹੀਂ ਸੀ ਮੰਨਦਾ ਖਾਣ ਨੂੰ। ਫਿਰ ਵੀ ਮਾਤਾ ਜੀ ਦੇ ਸੁਨੇਹੇ ਅੱਗੇ ਉਸਨੂੰ ਹਾਰ ਮੰਨਣੀ ਪਈ। ਸੁਲੋਚਨਾ ਰੋਟੀ ਖਾਂਦਿਆਂ ਅਮਰ ਕੌਰ ਨੇ ਉਸਨੂੰ ਪੁੱਛਿਆ, "ਕੀ ਗੱਲ ਹੈ ਬੇਟਾ, ਤੂੰ ਅੱਜ ਬੜੀ ਗਮ-ਰੁੱਠ ਜਿਹੀ ਦਿਸਨੀ ਏਂ?" "ਕੁਝ ਨਹੀਂ ਮਾਤਾ ਜੀ," ਸੁਲੋਚਨਾ ਨੇ ਥਾਲੀ ਵੱਲ ਹੱਥ ਵਧਾਉਂਦਿਆਂ ਜਵਾਬ ਦਿੱਤਾ। "ਤੈਨੂੰ ਇੱਥੇ ਤਕਲੀਫ਼ ਤਾਂ ਨਹੀਂ ਹੈ ਕਿਸੇ ਗੱਲ ਦੀ?" "ਨਹੀਂ ਮਾਤਾ ਜੀ।" "ਤੂੰ ਅੱਜ ਬੜੀ ਬੇਦਿਲੀ ਨਾਲ ਰੋਟੀ ਖਾ ਰਹੀ ਏਂ।" ਸੁਲੋਚਨਾ ਨੇ ਕੋਈ ਜਵਾਬ ਨਾ ਦਿੱਤਾ। ਅਮਰ ਕੌਰ ਦੀ ਆਸ਼ੰਕਾ ਨਿਸ਼ਚੇ ਵਿੱਚ ਬਦਲ ਗਈ ਕਿ ਅੱਜ ਸੁਲੋਚਨਾ ਜ਼ਰੂਰ ਕਿਸੇ ਨਾ ਕਿਸੇ ਗੱਲੋਂ ਉਦਾਸ ਹੈ। "ਦੱਸੇਂਗੀ ਨਹੀਂ?" "ਮਾਤਾ ਜੀ, ਮੈਂ ਰਾਤੀਂ ਤੁਹਾਡੀਆਂ ਗੱਲਾਂ ਸੁਣਦੀ ਰਹੀ ਸਾਂ।" ਰੰਗ ਫੱਕ ਹੋ ਗਿਆ ਅਮਰ ਕੌਰ ਦਾ। "ਸੁਣਦੀ ਰਹੀ ਸੈਂ ਸਾਰੀਆਂ?" "ਹਾਂ ਮਾਤਾ ਜੀ।" "ਮੇਰੀ ਗੁਸਤਾਖ਼ੀ ਮਾਫ਼ ਕਰਨੀ।" ਅਮਰ ਕੌਰ ਕਿਸੇ ਡੂੰਘੀ ਕਲਪਨਾ ਵਿੱਚ ਡੁੱਬ ਗਈ। "ਗੁੱਸੇ ਹੋ ਗਏ ਮਾਤਾ ਜੀ, ਮਾਫ਼ੀ ਮੰਗਣੀ ਏਂ।" "ਇਹ ਗੱਲ ਨਹੀਂ ਬੇਟਾ," ਅਮਰ ਕੌਰ ਆਪਣੇ ਆਪ ਵਿੱਚ ਬੋਲੀ। "ਚੰਗਾ ਹੁੰਦਾ ਜੇ ਨਾ ਹੀ ਸੁਣਦੀ। ਪਰ ਜੇ ਸੁਣ ਹੀ ਚੁੱਕੀ ਹੈਂ ਤਾਂ ਮਾਫ਼ੀ ਉਲਟਾ ਮੈਨੂੰ ਤੇਰੇ ਕੋਲੋਂ ਮੰਗਣੀ ਪਵੇਗੀ।" "ਮਾਤਾ ਜੀ, ਠੀਕ ਕਹਿੰਦੀ ਹਾਂ ਬੇਟਾ।" "ਕਿਸ ਗੱਲ ਦੀ ਮਾਤਾ ਜੀ?" "ਪਾਲ ਦੇ ਪਿਤਾ ਜੀ ਦੀ। ਗੁਰੂ ਮੈਨੂੰ ਬਖ਼ਸ਼ ਲਵੇ, ਸੱਚਮੁੱਚ ਚੰਗੇ ਆਦਮੀ ਨਹੀਂ। ਕੋਈ ਵੱਡੀ ਗੱਲ ਨਹੀਂ ਜੇ ਪਾਲ ਦੀਆਂ ਗੱਲਾਂ ਸੱਚੀਆਂ ਹੋਣ।" "ਕੀ?" "ਉਹਨਾਂ ਦਾ ਅੰਦਰਲਾ ਰੂਪ ਕੁਝ ਹੋਰ ਹੀ ਹੈ ਸੁਲੋਚਨਾ। ਉਹਨਾਂ ਵਿੱਚ ਬਹੁਤ ਸਾਰੇ ਐਬ ਨੇ। ਪਾਲ ਨੇ ਠੀਕ ਹੀ ਕਿਹਾ ਸੀ, ਜੇ ਮੈਂ ਕੁਝ ਸਿਆਣਪ ਤੋਂ ਕੰਮ ਲੈਂਦੀ ਤਾਂ ਖ਼ਬਰੇ ਉਹਨਾਂ ਦੀ ਹਾਲਤ ਇੱਥੋਂ ਤੀਕ ਨਾ ਹੀ ਪਹੁੰਚਦੀ। ਪਰ ਹੁਣ ਕੀ ਬਣਦਾ? ਹੁਣ ਤਾਂ ਉਹਨਾਂ ਦੀ ਬਿਮਾਰੀ ਲਾ-ਇਲਾਜ ਹੋ ਚੁੱਕੀ ਹੈ ਇੱਕ ਤਰ੍ਹਾਂ ਨਾਲ।
ਸੁਲੋਚਨਾ ਬਿਨਾਂ ਹੁੰਗਾਰੇ ਭਰਿਆਂ ਸੁਣੀ ਗਈ। ਪਾਲ ਵਿਚਾਰਾ ਇਹਨਾਂ ਹੀ ਗੱਲਾਂ ਤੋਂ ਸੱਤ ਕੇ ਘਰੋਂ ਨਿਕਲਿਆ ਸੀ। ਪਰ ਤੁਸੀਂ ਮਾਤਾ ਜੀ ਕੀਕਣ ਇਤਨੀ ਖੁੱਲ੍ਹ ਦਿੱਤੀ ਰੱਖੀ? ਮੈਂ ਭੁਲੇਖੇ ਵਿੱਚ ਮਾਰੀ ਗਈ ਸੁਲੋਚਨਾ। ਮੈਂ ਪਰਮੇਸ਼ਵਰ ਸਮਝ ਕੇ ਉਹਨਾਂ ਦੀ ਪੂਜਾ ਕਰਦੀ ਰਹੀ। ਧਰਮ ਨੇ ਜੋ ਇਹੋ ਕੁਝ ਸਿਖਾਇਆ ਸੀ ਮੈਨੂੰ। ਵਿਆਹ ਵੇਲੇ ਵੀ ਤਾਂ ਮੈਨੂੰ ਇਸੇ ਤਰ੍ਹਾਂ ਦੇ ਉਪਦੇਸ਼ ਦਿੱਤੇ ਗਏ ਸਨ। ਸੋਚਦੀ ਸਾਂ, ਮੈਂ ਤਾਂ ਇੱਕ ਦਾਸੀ ਹੀ ਹਾਂ ਉਹਨਾਂ ਦੀ, ਇੱਕ ਪੁਜਾਰਨ। ਫਿਰ ਪੁਜਾਰੀ ਕੀਕਣ ਆਪਣੇ ਦੇਵਤੇ ਦੀਆਂ ਕਰਨੀਆਂ ਵੱਲ ਝਾਤੀ ਮਾਰ ਸਕਦਾ ਵੇ? ਪਰ ਅੱਖਾਂ ਮੇਰੀਆਂ ਉਦੋਂ ਖੁੱਲ੍ਹੀਆਂ ਜਦੋਂ ਸਭ ਕੁਝ ਹੱਥੋਂ ਨਿਕਲ ਗਿਆ। ਜਿਸ ਨੂੰ ਦੇਵਤਾ ਜਾਂ ਪਰਮੇਸ਼ਵਰ ਸਮਝ ਕੇ ਪੂਜਦੀ ਸਾਂ, ਉਹ ਵੀ ਮੇਰਾ ਨਾ ਰਿਹਾ। ਆਪਣੇ ਵੱਲੋਂ ਉਹਨਾਂ ਦੇ ਹਰ ਇੱਕ ਐਬ ਉੱਤੇ ਪਰਦੇ ਪਾਉਂਦੀ ਰਹੀ। ਜੇ ਉਹਨਾਂ ਦਿਨ ਕਿਹਾ ਤਾਂ ਮੈਂ ਦਿਨ ਮੰਨਿਆ, ਰਾਤ ਕਹੀ ਤਾਂ ਮੈਂ ਰਾਤ ਮੰਨੀ। ਪਾਲ ਨੇ ਵੀ ਬੜਾ ਸਮਝਾਇਆ ਮੈਨੂੰ, ਪਰ ਕੁਝ ਨਾ ਅਸਰ ਹੋਇਆ ਮੇਰੇ ਉੱਤੇ। ਮੇਰੇ ਥਾਂ ਜੇ ਕੋਈ ਹੋਰ ਹੁੰਦੀ ਤਾਂ ਅੱਖਾਂ ਸਾਹਮਣੇ ਇਹੋ ਜਿਹੇ ਅਨਰਥ ਵੇਖ ਕੇ ਸਹੇਲੀ ਤੋਂ ਸੱਪ ਹੋ ਜਾਂਦੀ। ਸਹੇਲੀ ਤੋਂ ਸੱਪ ਹੋ ਜਾਂਦੀ। ਪਰ ਮੇਰੇ ਕੰਨਾਂ 'ਤੇ ਜੂੰ ਨਾ ਸਰਕੀ। ਜੋ ਕੁਝ ਉਹਨਾਂ ਕੀਤਾ, ਕਰੀ ਜਾਣ ਦਿੱਤਾ। ਜਿਉਂ-ਜਿਉਂ ਮੈਂ ਖੁੱਲ੍ਹ ਦਿੰਦੀ ਗਈ, ਤਿਉਂ-ਤਿਉਂ ਉਹਨਾਂ ਦੀਆਂ ਵਾਂਗਾਂ ਢਿੱਲੀਆਂ ਹੁੰਦੀਆਂ ਗਈਆਂ। ਕਦੀ-ਕਦੀ ਜਦੋਂ ਉਹਨਾਂ ਦੀਆਂ ਆਪ-ਹੁਦਰੀਆਂ ਅੰਤ 'ਤੇ ਪਹੁੰਚ ਜਾਂਦੀਆਂ ਸਨ, ਅੰਦਰ ਅੱਗ ਦਾ ਭਾਂਬੜ ਬਲ ਉੱਠਦਾ ਸੀ ਤੇ ਮੈਂ ਭਜਨ ਪਾਠ ਦਾ ਪਾਣੀ ਪਾ-ਪਾ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦੀ ਰਹੀ ਜਾਂ ਇਹ ਸੋਚ ਕੇ ਮਨ ਨੂੰ ਖਿਲਾਰਦੀ ਰਹੀ ਕਿ ਜਿਹਾ ਕਰੋਗੇ ਤੇਹਾ ਪਾਓਗੇ, ਮੈਨੂੰ ਕੀ। ਪਰ ਅੱਜ ਸੋਚਦੀ ਹਾਂ ਕਿ ਇਹ ਤਾਂ ਮੈਂ ਬਲਦੀ ਉੱਤੇ ਤੇਲ ਪਾਉਣ ਵਾਲਾ ਕੰਮ ਕਰਦੀ ਰਹੀ। ਪਾਲ ਦੀਆਂ ਗੱਲਾਂ ਸੁਣ-ਸੁਣ ਕੇ ਮੇਰਾ ਭਰਮ ਦੂਰ ਹੋ ਗਿਆ। ਉਸ ਦੀਆਂ ਗੱਲਾਂ ਮੈਨੂੰ ਸੱਚੀਆਂ ਜਾਪਣ ਲੱਗ ਪਈਆਂ ਕਿ ਉਹ ਜੇ ਮੇਰਾ ਅਜੇ ਵੀ ਖ਼ਿਆਲ ਰੱਖਦੇ ਨੇ ਤਾਂ ਇਸ ਲਈ ਨਹੀਂ ਕਿ ਮੇਰੇ ਨਾਲ ਪਿਆਰ ਏ, ਸਗੋਂ ਇਸ ਲਈ ਕਿ ਮੇਰੀ ਜ਼ੁਬਾਨ ਹਮੇਸ਼ਾ ਵਾਂਗ ਬੰਦ ਟਿਕੀ ਰਹੇ ਤੇ ਮੈਂ ਕਦੀ ਭੁੱਲ ਕੇ ਵੀ ਉਹਨਾਂ ਦੀਆਂ ਕਰਨੀਆਂ ਉੱਤੋਂ ਪਰਦਾ ਨਾ ਚੁੱਕਾਂ। ਪਾਲ ਨੂੰ ਮੈਂ ਹੁਣ ਵੀ ਝਾੜ ਦਿੰਨੀ ਆਂ, ਜਦੋਂ ਕਦੀ ਉਹ ਆਪਣੇ ਪਿਓ ਦੇ ਵਿਰੁੱਧ ਕੁਝ ਕਹਿੰਦਾ ਏ। ਰਾਤ ਦੀਆਂ ਗੱਲਾਂ ਵਿੱਚੋਂ ਵੀ ਤੂੰ ਇਹੋ ਕੁਝ ਵੇਖਿਆ ਹੋਵੇਗਾ। ਪਰ ਅੰਦਰੋਂ ਮੇਰਾ ਮਨ ਸ਼ਾਹਦੀ ਦੇਣ ਲੱਗ ਪਿਆ ਕਿ ਪਾਲ ਦੀਆਂ ਗੱਲਾਂ ਛੁੱਟ ਪਾਉਣ ਵਾਲੀਆਂ ਨਹੀਂ। ਧੰਨ ਤੁਹਾਡਾ ਜਿਗਰਾ ਮਾਤਾ ਜੀ, ਜਿਹੜੇ ਇਤਨਾ ਕੁਝ ਵੇਖ ਕੇ ਅੱਜ ਤੀਕ ਅਣਡਿੱਠ ਕਰੀ ਗਏ। ਮਿੱਟੀ ਦੀ ਜਨਾਨੀ ਹੋਵੇ ਤਾਂ ਉਹ ਵੀ ਆਪਣੇ ਆਦਮੀ ਨੂੰ ਏਦਾਂ ਦੇ ਕੰਮ ਕਰਦਿਆਂ ਵੇਖ ਕੇ ਫੁੱਟ ਮਰੇਗੀ। ਅਮਰ ਕੌਰ ਕੁਝ ਨਹੀਂ ਬੋਲੀ। ਸੁਲੋਚਨਾ ਨੇ ਗੱਲ ਬਦਲੀ, ਮਾਤਾ ਜੀ, ਜਿਹੜਾ ਪਾਲ ਜੀ ਨੇ ਆਪਣੇ ਦੇਸ਼ ਦੀ ਹਾਲਤ ਦਾ ਖਾਕਾ ਖਿੱਚ ਕੇ ਦੱਸਿਆ ਸੀ ਰਾਤੀਂ, ਰੱਬ ਜਾਣਦਾ ਮੇਰੇ ਤਾਂ ਅੱਥਰੂ ਫੁੱਟ-ਫੁੱਟ ਪੈਣ। ਦਿਲ ਕਰੇ ਜੇ ਮੈਂ ਵੀ ਕਾਸੇ ਜੋਗੀ ਹੁੰਦੀ ਤਾਂ ਜ਼ਰੂਰ ਉਹਨਾਂ ਦਾ ਹੱਥ ਵਟਾਉਂਦੀ, ਪਰ ਕਰਾਂ ਕੀ, ਡੁੱਬੀ ਤਾਂ ਜੇ ਸਾਹ ਨਾ ਆਇਆ। ਗੱਲਾਂ ਹੀ ਗੱਲਾਂ ਵਿੱਚ ਰੋਟੀ ਖਾਣ ਦਾ ਕੰਮ ਖ਼ਤਮ ਹੋ ਗਿਆ। ਧੰਨਵਾਦ।